ਤੇ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆਂ ਦੀ ਆਈ ਟਵੰਟੀ ਬਈ ਹਨਾ, ਕੋਈ ਨਹੀਂ ਦੇ ਸਕਦਾ ਜਿਹੜਾ ਰੇਟ ਤੁਹਾਨੂੰ ਆਪਾਂ ਦਿੱਤਾ ਬਈ।
ਹਾਂਜੀ
ਮਹੀਨੇ ਡੇਢ ਮਹੀਨੇ ਦੇ ਵਿੱਚ ਵੀ ਸਾਰੀਆਂ ਕਾਰਾਂ ਦਾ ਸਟਾਕ ਕਲੀਅਰ ਕਰ ਦਿੰਦੇ ਨੇ ਬਾਈ ਹੋਰੀ। ਉਰੇ ਲਗਭਗ ਆਪਣੇ ਲਵੇ ਦਸ ਪੰਦਰਾਂ ਕਾਰਾਂ ਇਦਾਂ ਦੀਆਂ ਬਾਈ ਜਿਹੜੀਆਂ ਸਿਰਫ ਤੁਸੀਂ ਪੰਜਾਹ ਹਜ਼ਾਰ ਰੁਪਏ ਦੇ ਕੇ ਲਿਜਾ ਸਕਦੇ ਹੋਗੇ, ਠੀਕ ਆ।
ਹਾਂਜੀ
ਤੇ ਦਸ ਕੁ ਕਾਰਾਂ ਇਦਾਂ ਦੀਆਂ ਜਿਹਦੇ ਤੁਸੀਂ ਪਚੱਤਰ ਹਜ਼ਾਰ ਜਾਂ ਲੱਖ ਦੇ ਕੇ ਲਿਆ ਸਕਦੇ ਹੋਗੇ।
ਲੱਖ ਹਾਂਜੀ ਹਾਂਜੀ
ਤੇ ਬਾਕੀ ਗੱਲ ਕਰਾਂ ਵੀ ਲੋਨ ਸਾਰਿਆਂ ਦਾ ਹੋ ਜਾਊਗਾ, ਕੋਈ ਦਿੱਕਤ ਨਹੀਂ, ਬੇਝਿਜਕ ਹੋ ਕੇ ਆ ਜਾਓ।
ਹਾਂਜੀ
ਜਿਹਦਾ ਕਈ ਵਾਰ ਸਿਬਲ ਡਾਊਨ ਹੋ ਗਿਆ ਬਈ ਕਿਸੇ ਭਾਈ ਦਾ ਹਨਾ, ਉਹ ਵੀ ਇੱਕ ਵਾਰ ਬਾਈ ਹੋਰਾਂ ਨੂੰ ਸੰਪਰਕ ਕਰ ਲਓ, ਤੁਹਾਡਾ ਹੱਲ ਅਸੀਂ ਕਰ ਦਾਂਗੇ।
ਪਰ ਕਰ ਲਿਓ ਪ੍ਰਾਈਵੇਟ ਫਾਈਨਾਂਸ।
ਇਹ ਹਲੇ ਜਸਟ ਨਿਊ ਅਰਾਈਵਲ ਹੈ ਪੀਸ, ਤੁਸੀਂ ਚੈੱਕ ਕਰ ਲਓ, ਇਹੋ ਜਿਹੀ ਕਾਰ ਲੈਂਦੇ ਨੇ ਬਾਈ ਹੋਰੀ।
ਹਾਂਜੀ ਹਾਂ
ਇਹ ਇੱਕ ਦੋ ਕਾਰਾਂ ਨਾ ਵਿੱਚ ਦਿਖਾਉਣ ਵਾਸਤੇ ਲਾਈਆਂ ਹੁੰਦੀ, ਇੱਕ ਵਾਰ ਪਿਛਲੇ ਬਲੌਗ 'ਚ ਵੀ ਲਾਈ ਸੀ, ਇਸ ਬਲੌਗ ਦੇ ਵਿੱਚ ਵੀ ਲਾਈ ਸੀ, ਵੀ ਇਦਾਂ ਦੀ ਕੰਡੀਸ਼ਨ ਹੁੰਦੀ ਆ ਵੀ ਸਾਡੀ ਕਾਰਾਂ ਜਦੋਂ ਅਸੀਂ ਲੈਂਦੇ ਆ, ਜੋ ਤਿਆਰ ਹੋ ਜਾਂਦੀ ਆ ਇਦਾਂ ਦੀ ਵੱਧ ਤੋਂ ਵੱਧ ਕੀ ਆ ਬਈ ਤੁਹਾਡੀ।
ਹਾਂਜੀ ਹਾਂਜੀ ਬਸ ਇਹਦੇ ਵਿੱਚ ਆਲਮੋਸਟ ਸਾਰੇ ਫੀਚਰ ਬਾਈ ਆ ਜਾਂਦੇ ਆ, ਜਿੱਦਾਂ ਰੀਅਰ ਵਾਈਪਰ ਡਿਫੋਗਰ ਹੋ ਗਿਆ, ਆਟੋਮੈਟਿਕ ਕਲਾਈਮੇਟ ਕੰਟਰੋਲ ਹੋ ਗਿਆ, ਸਾਰਾ ਕੁਝ ਸਟੀਅਰਿੰਗ ਤੇ ਕੰਟਰੋਲ ਬਟਨ ਹੋ ਗਿਆ, ਸਾਰਾ ਕੁਝ ਇਹਦੇ ਵਿੱਚ ਆ ਜਾਂਦਾ ਵੀਰ।
ਠੀਕ ਹੈ, ਹੂੰ ਹੂੰ ਠੀਕ ਹੈ।
ਸੈਂਟਰ ਲੌਕਿੰਗ ਵਾਲੀ ਕੀ ਹੈ ਵੀਰ?
ਮਰੂਤੀ ਦੀਆਂ ਲਗਭਗ ਪੰਦਰਾਂ ਕਾਰਾਂ ਦਵਾਂਗੇ ਤੁਹਾਨੂੰ ਅੱਜ ਇਸ ਬਲੌਗ ਦੇ ਵਿੱਚ, ਜਿਸ 'ਚ ਅਲਟੋਆਂ ਵੀ ਰਹਿਣਗੀਆਂ, ਸਵਿਫਟਾਂ ਵੀ ਰਹਿਣਗੀਆਂ ਤੇ ਹੋਰ ਜਿਹੜੇ ਅਨਦਰ ਕਾਰਾਂ ਆਉਂਦੀਆਂ ਜਿਹੜੀਆਂ ਮਰੂਤੀ ਦੀਆਂ, ਉਹ ਵੀ ਸਾਰੇ ਤੁਹਾਨੂੰ ਇਸ ਬਲੌਗ ਦੇ ਵਿੱਚ ਦਿਖਾਵਾਂਗੇ ਮਿੱਤਰੋ।
ਬਲੀਨੋ। ਹਾਂਜੀ,
ਲਗਭਗ ਚਾਲੀ ਪੰਜਾਹ ਕਾਰਾਂ ਦਾ ਸਟਾਕ ਇਸ ਟਾਈਮ ਅੱਜ ਆਪਣੇ ਲਈ ਅਵੇਲੇਬਲ ਖੜਾ ਹੈਗਾ ਬਈ। ਜੇ ਕਿਸੇ ਨੇ ਕੋਈ ਕਾਰ ਲੈਣੀ ਆ ਤਾਂ Mohali ਆ ਜਾਓ, ਸੈਕਟਰ ਅਠੱਤਰ ਦੇ ਵਿੱਚ steel deals ਦੇ ਉੱਤੇ। ਤੁਸੀਂ ਬਹੁਤ ਪਿਆਰ ਦਿੰਦੇ ਹੋ ਪਹਿਲਾਂ ਬਈ ਹਨਾ, ਜਿਵੇਂ ਗੱਲ ਕਰਦਾ ਵੀ ਮਹੀਨੇ ਡੇਢ ਮਹੀਨੇ ਦੇ ਵਿੱਚ ਵੀ ਸਾਰੀਆਂ ਕਾਰਾਂ ਦਾ ਸਟਾਕ ਕਲੀਅਰ ਕਰ ਦਿੰਦੇ ਨੇ ਬਾਈ ਹੋਰੀ, ਤੇ ਉਹ ਵੀ ਤੁਸੀਂ ਲੈਣ ਵਾਲੇ ਤੁਸੀਂ ਹੁੰਦੇ ਹੋ ਬਈ ਹਨਾ। ਜੇ ਕਿਸੇ ਨੇ ਹੁਣ ਕੋਈ ਹੋਰ ਕਾਰ ਲੈਣੀ ਆ ਬਈ ਹਨਾ, ਕੋਈ ਮਨ ਬਣਾ ਰਿਹਾ ਕਿ ਗਰਮੀਆਂ ਆ ਰਹੀਆਂ ਨੇ ਬਈ ਹਨਾ, ਏਸੀ ਦੀ ਲੋੜ ਪੈਣੀ ਹੈ, ਘੱਟ ਬਜਟ ਵੱਧ ਬਜਟ, ਸਾਰੀਆਂ ਕਾਰਾਂ ਉਰੇ ਆਪਣੇ ਲਵੇ ਖੜੀਆਂ। ਬਾਈ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ
ਵੀਰੇ ਬਾਈ ਹੋਰੀ ਕਿਵੇਂ ਰਿਸਪੌਂਸ ਦਿੰਦੇ ਨੇ, ਵਧੀਆ ਆਉਂਦਾ ਜੀ?
ਬਾਈ, ਬਹੁਤ ਵਧੀਆ ਰਿਸਪੌਂਸ ਆਉਂਦਾ ਵੀਰ ਸਭ।
ਕੋਈ ਲਾਂਭਾ ਤਾਂ ਨਹੀਂ ਆਉਂਦਾ?
ਨਹੀਂ ਵੀਰ, ਕੋਈ ਲਾਂਭਾ ਨਹੀਂ ਆਉਂਦਾ ਜੀ ਆਪਣੇ ਕੋਲ।
ਨਾ ਤੁਹਾਡਾ ਆਉਂਦਾ ਨਾ ਬਾਈਆਂ ਦਾ ਬਈ ਹਨਾ।
ਨਾ ਨਾ। ਹਾਂਜੀ ਹਾਂਜੀ ਹਾਂਜੀ
ਤੇ ਬਈ ਹਨਾ ਸਾਡਾ ਇਹੀ ਮਕਸਦ ਹੁੰਦਾ ਵੀ ਜਿਹੜੇ ਬੰਦੇ ਲਵੇ ਅਸੀਂ ਵੀਡੀਓ ਕਰਨ ਜਾਈਏ, ਨਾ ਉਹਨਾਂ ਦਾ ਲਾਂਭਾ ਆਵੇ, ਨਾ ਤੁਹਾਡਾ ਆਵੇ, ਨਾ ਸਾਡਾ ਆਵੇ ਬਈ ਹਨਾ, ਕੰਮ ਸਾਰਿਆਂ ਦੇ ਚੱਲੀ ਜਾਣ। ਜੇ ਕਿਸੇ ਨੇ ਕੋਈ ਕਾਰ ਲੈਣੀ ਆ, ਆ ਜਾਓ ਅਠੱਤਰ ਸੈਕਟਰ ਦੇ ਵਿੱਚ, ਇੱਕ ਨੰਬਰ ਬੂਥ ਆ ਬਾਈ ਉਹਨਾਂ ਦਾ, ਠੀਕ ਆ।
ਹਾਂਜੀ ਵੀਰ।
ਪਹਿਲੀ ਕਾਰ ਆਪਾਂ ਤੁਹਾਨੂੰ ਸਵਿਫਟ ਦਿੰਦੇ ਆਂਗੇ।
ਹਾਂਜੀ ਵੀਰ, ਆਟੋ ਵੀਰ, ਦੋ ਹਜ਼ਾਰ ਅਠਾਰਾਂ ਮਾਡਲ ਹੈ ਵੀਰ, ਆਟੋਮੈਟਿਕ ਹੈ, ਫਸਟ ਓਨਰ ਹੈ, ਅੱਸੀ ਬਿਆਸੀ ਹਜ਼ਾਰ ਸਰਵਿਸ ਰਿਕਾਰਡ ਹੈ, ਦੋਨੋਂ ਚਾਬੀਆਂ ਫੁੱਲ ਪੈਟਰੋਲ ਵੀਰ।
ਇਹ ਆਟੋ ਆ ਜਾਂ ਮੈਨੂਅਲ ਆ ਵੀਰੇ? ਆਟੋਮੈਟਿਕ ਡੀਜ਼ਲ, ਠੀਕ ਹੈ, ਹਾਂਜੀ,
ਹਾਂਜੀ ਹਾਂ, ਪੈਟਰੋਲ, ਦੋਨੋਂ ਚਾਬੀਆਂ, ਫੁੱਲ ਇੰਸ਼ੋਰੈਂਸ। ਕਾਰ ਇੰਟੀਰੀਅਰ ਦੀ ਅੰਦਰੋਂ ਵੀਰ ਸਾਰੀ ਕਾਰ ਬਹੁਤ ਵਧੀਆ ਕਾਰ ਹੈ।
ਓਕੇ। ਹੂੰ ਹੂੰ ਚੱਲੀ ਕਿੰਨੀ ਕੁ ਹੋਏ?
ਚੱਲੀ ਵੀਰ ਅੱਸੀ ਹਜ਼ਾਰ ਤੋਂ ਅੰਡਰ ਅੰਡਰ ਹੈ ਜੀ ਇਹ।
ਅੱਸੀ ਹਜ਼ਾਰ।
ਹਾਂਜੀ ਹਾਂ
ਲੈ ਵੀ ਅੱਸੀ ਹਜ਼ਾਰ ਤੋਂ ਘੱਟ ਹੀ ਚੱਲੀ ਹੈ।
ਹਾਂਜੀ
ਤੇ ਇੱਕ ਗੱਲ ਕਰਾਂ, ਲਿਫਾਫੇ ਹਲੇ ਵੀ ਨਹੀਂ ਉਤਰੇ, ਬਹੁਤ ਥਾਂ ਤੇ ਲਿਫਾਫੇ ਜਿਹੜੇ ਲੱਗੇ ਹੋਏ ਨੇ ਕਾਰ ਦੇ ਬਈ ਹਨਾ।
ਇਹ ਉਤਰੇ। ਹਾਂਜੀ ਵੀਰ, ਹਾਂਜੀ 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 ਹਾਂ
ਤੇ ਕਿਉਂਕਿ ਐ ਹੁੰਦਾ ਬਈ ਜਿਹੜੀ ਕੇਅਰ ਨਾਲ ਚੱਲੀ ਹੁੰਦੀ ਨਾ ਚੀਜ਼, ਉਹਦੇ ਉੱਤੇ ਲਿਫਾਫੇ ਲੱਗੇ ਹੁੰਦੇ ਨੇ ਬਈ ਹਨਾ, ਨਹੀਂ ਕਿੱਥੇ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਤੇ ਹੁਣ ਆ ਚੈੱਕ ਕਰ ਸਕਦੇ ਹੋ, ਕੰਡੀਸ਼ਨ ਆਲਮੋਸਟ ਸਾਰੀ ਪੂਰੀ ਵਧੀਆ ਪਈ ਆ ਬਈ ਹਨਾ, ਕੋਈ ਕਮੀ ਨਹੀਂ ਕਾਰ 'ਚ ਵੀਰੇ।
ਹਾਂਜੀ ਹਾਂਜੀ ਆਲਮੋਸਟ ਸਾਰੀ ਓਰੀਜਨਲ ਕਾਰ ਹੈ ਵੀਰ। ਕਾਰ ਦਾ ਇੱਕ ਅੱਧਾ ਕੋਈ ਪੀਸ ਮਾਈਨਰ ਪੀਸ ਸਕ੍ਰੈਚ ਕਰਕੇ ਪੇਂਟ ਹੋਊਗਾ।
ਠੀਕ ਹੈ, ਠੀਕ ਹੈ,
ਇੰਜਨ ਗੇਅਰ ਮੇਜਰ ਐਕਸੀਡੈਂਟ ਦੀ ਆਪਣੀ ਫੁੱਲ ਗਾਰੰਟੀ ਹੈ ਪੇਪਰ ਦੀ ਹਾਂਜੀ।
ਓਕੇ। ਮਾਡਲ ਅਠਾਰਾਂ, ਓਨਰ
ਮਾਡਲ ਅਠਾਰਾਂ, automatic Swift V X I automatic, petrol ਦੇ ਵਿੱਚ ਹੈ ਵੀਰ।
ਹੂੰ
ਪੰਜ ਲੱਖ ਪੰਤਾਲੀ ਹਜ਼ਾਰ ਦੀ ਕਾਰ ਦੇ ਦਾਂਗੇ। ਕਾਰ ਦੇ ਉੱਪਰ ਸਾਢੇ ਚਾਰ ਪੌਣੇ ਪੰਜ ਦਾ ਲੋਨ ਵੀ ਕਰਾ ਦਾਂਗੇ ਕਾਰ ਦੇ ਉੱਪਰ।
ਪੰਜ ਲੱਖ ਤੇ ਪੰਤਾਲੀ। ਅੱਛਾ, ਸਾਢੇ ਚਾਰ ਪੌਣੇ ਪੰਜ ਦਾ ਕਾਰ ਦੇ ਉੱਤੇ ਲੋਨ ਵੀ ਹੋ ਜੂ ਬਈ ਹਨਾ।
ਹਾਂਜੀ
ਤੇ ਆਹ ਕਾਰ ਆ ਗਈ ਆਪਣੇ ਲਵੇ।
ਹਾਂਜੀ ਹਾਂਜੀ। ਬਲੀਨੋ ਵੀਰ ਡੀਜ਼ਲ ਦੇ ਵਿੱਚ, ਲੋਕ ਬਹੁਤ ਡਿਮਾਂਡ ਕਰਦੇ ਆ ਬਾਈ ਡੀਜ਼ਲ ਦੇ ਵਿੱਚ।
ਹਾਂਜੀ, ਹੂੰ ਹੂੰ ਹਾਂਜੀ,
ਦੋ ਹਜ਼ਾਰ ਸੋਲਾਂ ਮਾਡਲ ਹੈ, ਚੰਡੀਗੜ੍ਹ ਨੰਬਰ ਹੈ, ਫਸਟ ਓਨਰ ਹੈ, ਫੁੱਲ ਇੰਸ਼ੋਰੈਂਸ ਹੈ ਕਾਰ, ਇੱਕੋ ਰੇਟ ਕਾਰ ਦੇ ਦਾਂਗੇ ਵੀਰ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ।
ਚਾਰ ਲੱਖ ਤੇ ਪਚਾਨਵੇਂ ਹਜ਼ਾਰ, ਮਾਡਲ ਦੋ ਹਜ਼ਾਰ ਸੋਲਾਂ ਮਾਡਲ, ਚਾਰ ਲੱਖ ਪਚਾਨਵੇਂ ਚ ਕਾਰ ਆ ਰਹੀ ਆ ਬਈ ਤੁਹਾਡੇ।
ਪਚਾਨਵੇਂ, ਵਾਈਟ ਰੰਗ ਹੈ, ਡੈਲਟਾ ਸੋਲਾਂ ਵੀਰ, ਫਸਟ ਓਨਰ। ਇਹਦੇ ਵਿੱਚ ਆਲਮੋਸਟ ਸਾਰੇ ਫੀਚਰ ਬਾਈ ਆ ਜਾਂਦੇ ਆ, ਜਿੱਦਾਂ ਰੀਅਰ ਵਾਈਪਰ ਡਿਫੋਗਰ ਹੋ ਗਿਆ, ਆਟੋਮੈਟਿਕ ਕਲਾਈਮੇਟ ਕੰਟਰੋਲ ਹੋ ਗਿਆ, ਸਾਰਾ ਕੁਝ, ਸਟੀਅਰਿੰਗ ਤੇ ਕੰਟਰੋਲ ਬਟਨ ਹੋ ਗਿਆ, ਸਾਰਾ ਕੁਝ ਇਹਦੇ ਵਿੱਚ ਆ ਜਾਂਦਾ ਵੀਰ।
ਠੀਕ ਹੈ। ਹੂੰ ਹੂੰ ਠੀਕ ਹੈ।
ਸੈਂਟਰ ਲੌਕਿੰਗ ਵਾਲੀ ਕੀ ਹੈ ਵੀਰ।
ਤੇ ਬਈ ਗੱਲ ਕਰਾਂ ਨਾ, ਇਹ ਕਾਰ ਆ ਜਿਹੜਾ, ਇਹਦੇ ਫੀਲ ਵੀ ਬੜਾ ਗੁੱਡ ਆਉਂਦਾ ਦੂਜੀ ਕਾਰ ਨਾਲੋਂ ਹਨਾ, ਤੇ ਭਰੀ ਭਰੀ ਜਿਹੀ ਕਾਰ ਨਾਲ ਪੂਰੀ ਬਈ ਹਨਾ।
ਹਾਂਜੀ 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 ਵੀਰ, ਆਟੋਮੈਟਿਕ ਫੋਲਡੇਬਲ ਮਿਰਰ ਹੈ ਵੀਰ, ਪ੍ਰੈਸ। ਹਾਂਜੀ ਵੀਰ, ਹਾਂਜੀ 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 ਡੀਜ਼ਲ ਦੀ।
ਤੇ ਵਧੀਆ ਕਾਰ ਆ, ਜੇ ਕਿਸੇ ਨੇ ਕਾਰ ਲੈਣੀ ਆ।
ਹਾਂਜੀ ਵੀਰੇ, ਇਸ ਇਹਦੇ ਉੱਪਰ ਆਪਾਂ ਚਾਰ, ਸਵਾ ਚਾਰ, ਸਾਢੇ ਚਾਰ ਦਾ ਲੋਨ ਕਰਾਂਗੇ, ਵਧੀਆ ਪ੍ਰੋਫਾਈਲ ਦਾ ਭਰਾ।
ਤੇ ਲੋਨ ਕਿੰਨਾ ਹੋ ਜੂ ਜੇ ਕਰਾਉਣਾ ਕਿਸੇ ਨੇ?
ਬਾਕੀ ਅਗਰ ਕਿਸੇ ਭਰਾ ਦੀ ਮਾੜੀ ਮੋਟੀ ਪ੍ਰੋਫਾਈਲ ਘੱਟ ਵੀ ਹੈ, ਕਿਉਂਕਿ ਬੈਂਕਿੰਗ ਤੇ ਸਾਰੇ ਪੇਪਰਾਂ ਤੇ ਡਿਪੈਂਡ ਕਰਦਾ ਵੀਰ, ਨਾਰਮਲ ਹੱਸ ਕੇ ਵੀ ਚਾਰ ਲੱਖ ਦਾ ਲੋਨ ਇਸ ਕਾਰ ਦੇ ਉੱਪਰ ਹੋ ਜਾਊਗਾ ਵੀਰ।
ਠੀਕ ਹੈ, ਠੀਕ ਹੈ,
ਪਚਾਨਵੇਂ ਹਜ਼ਾਰ ਰੁਪਏ ਬੰਦਾ ਦੇ ਕੇ ਲਿਆ ਸਕਦਾ।
ਵੀ ਲਗਭਗ ਪਚਾਨਵੇਂ ਹਜ਼ਾਰ ਰੁਪਏ ਦੇ ਕੇ ਕਾਰ ਲਿਜਾ ਸਕਦੇ ਹੋ ਤੁਸੀਂ।
ਹਾਂਜੀ,
ਅਗਲੀ ਡਿਜ਼ਾਇਰ ਕਾਰ ਹੈਗੀ, ਪੈਟਰੋਲ ਆ ਡੀਜ਼ਲ ਹੈ ਆਪਣੇ ਲਈ?
ਪੈਟਰੋਲ ਵੀਰ, ਡਿਜ਼ਾਇਰ ਪੈਟਰੋਲ ਹੈ ਵੀਰ, ਚੌਦਾਂ ਮਾਡਲ ਹੈ, ਫਸਟ ਓਨਰ ਹੈ ਕਾਰ ਵੀਰ, ਫੁੱਲ ਇੰਸ਼ੋਰੈਂਸ ਪਈ ਹੈ ਸਤੰਬਰ ਤੱਕ ਕਾਰ ਦੀ ਜੀ।
ਪੈਟਰੋਲ ਦੀ। ਹਾਂਜੀ। ਹੂੰ ਹੂੰ
ਇੱਕੋ ਰੇਟ ਕਾਰ ਦੇ ਦਾਂਗੇ ਵੀਰ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੀ ਜੀ। ਪੈਟਰੋਲ ਦੇ ਵਿੱਚ ਬਹੁਤ ਘੱਟ ਮਿਲਦੀ ਹੈ ਵੀਰ ਚੌਦਾਂ ਮਾਡਲ, ਤੁਸੀਂ ਖੁਦ ਸੋਚੋ ਜੀ।
ਤਿੰਨ ਪਚੱਤਰ ਦੇ। ਠੀਕ ਹੈ।
ਹਾਂਜੀ ਹਾਂ, ਫਸਟ ਓਨਰ, ਹਾਂਜੀ, ਬਿਲਕੁਲ ਨਿਊ ਟਾਇਰ ਪਏ ਆ ਕਾਰ ਦੇ, ਅੰਦਰੋਂ ਇੰਟੀਰੀਅਰ ਦੀ ਬਹੁਤ ਸੋਹਣੀ ਹੈ ਕਾਰ ਵੀਰ।
ਲੈ ਬਾਈ, ਅੱਜ ਤੁਹਾਨੂੰ ਮੈਂ ਅੰਦਰੋਂ ਕਾਰ ਦਿਖਾਉਣਾ। ਹੂੰ ਹੂੰ ਓਕੇ, ਤੇ ਚੈੱਕ ਕਰ ਲਿਓ ਬਈ ਕਾਰ ਆ ਜਾਓ ਅੰਦਰੋਂ, ਇੰਟੀਰੀਅਰ ਦੀ ਪੂਰੀ ਸੋਹਣੀ ਕਾਰ ਹੈ ਤੇ ਫੀਲ ਵਧੀਆ, ਸੋਹਣਾ ਫੀਲ ਆਉਂਦਾ ਬਈ ਕਾਰ।
ਹਾਂਜੀ, ਸ਼ੀਟ ਕਵਰ ਵਗੈਰਾ ਲੱਗੇ ਹੋਏ ਆ, ਸਟੀਅਰਿੰਗ ਕਵਰ ਵਗੈਰਾ ਲੱਗਿਆ ਹੋਇਆ, ਸਾਰਾ ਕੁਝ।
ਹੂੰ ਹੂੰ
ਪੈਟਰੋਲ ਦੇ ਵਿੱਚ ਵੀਰ ਬਹੁਤ ਘੱਟ ਮਿਲਦੀ ਹੈ, ਤੇਰਾਂ ਚੌਦਾਂ ਮਾਡਲ ਬਹੁਤ ਘੱਟ ਮਿਲਦੀਆਂ ਨੇ।
ਸਹੀ ਗੱਲ ਹੈ ਬਈ, ਹੁਣ ਤਾਂ ਆਲਮੋਸਟ ਬੰਦ ਹੀ ਹੋ ਗਈਆਂ ਨਾ।
ਹਾਂਜੀ ਹਾਂਜੀ ਹਾਂ, ਹੁਣ ਤਾਂ ਪੈਟਰੋਲ ਹੀ ਵਿਕਦੀ ਜ਼ਿਆਦਾ।
ਤੇ ਆਹ ਇਹਦਾ ਕਿੰਨਾ ਪ੍ਰਾਈਸ ਕਿੰਨਾ ਸੀਗਾ?
ਇਹ ਹੈਗਾ ਵੀਰ ਤਿੰਨ ਲੱਖ ਪਝੱਤਰ ਹਜ਼ਾਰ ਜੀ।
ਤਿੰਨ ਲੱਖ ਤੇ ਪਚੱਤਰ ਹਜ਼ਾਰ, ਤੇ ਪਚੱਤਰ ਹਜ਼ਾਰ ਦੇ ਕੇ ਬਾਕੀ ਬੰਦਾ ਫਾਈਨਾਂਸ ਕਰਵਾ ਸਕਦਾ ਹਨਾ ਬਈ।
ਹਾਂਜੀ ਹਾਂ ਹਾਂਜੀ ਵੀਰ, ਹਾਂਜੀ।
ਤੇ ਅਗਲੀ ਆ ਗਈ ਆਪਣੇ ਲਵੇ ਸਵਿਫਟ ਅਗੇਨ। ਤੁਹਾਨੂੰ ਕਿਹਾ ਸੀ ਨਾ ਮਰੂਤੀ ਦੀਆਂ ਬਹੁਤ ਕਾਰਾਂ ਦਊਂਗਾ ਤੁਹਾਨੂੰ ਬਈ ਹਨਾ।
ਅਗਲੀ ਆ ਗਈ ਵੀਰ ਦੋ ਹਜ਼ਾਰ ਤੇਰਾਂ ਮਾਡਲ ਸਵਿਫਟ,
ਇਹ ਤੇਰਾਂ ਮਾਡਲ।
ਤੇਰਾਂ ਮਾਡਲ, ਤੇਰਾਂ ਮਾਡਲ ਹੈ ਵੀਰ, ਟਾਇਰ ਲੋਏ ਕਾਰ ਨੂੰ ਲੱਗੇ ਹੋਏ ਆ ਵੀਰ।
ਹਾਂਜੀ ਹਾਂਜੀ ਠੀਕ ਹੈ।
ਹਾਂਜੀ, ਤੁਹਾਡੇ ਸਾਹਮਣੇ ਹੀ ਹੈ। ਅੰਦਰੋਂ ਇੰਟੀਰੀਅਰ ਦੇ ਵੀ ਸ਼ੀਟ ਸ਼ੂਟ ਕਵਰ ਸਾਰੇ ਪਏ ਹੋਏ ਕਾਰ ਨੂੰ।
ਹੂੰ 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 ਹੂੰ
ਵਧੀਆ ਕਾਰ ਹੈ, ਇੰਜਨ ਗੇਅਰ ਦੀ ਵਧੀਆ ਓਕੇ ਹੈ। ਤਿੰਨ ਲੱਖ ਰੁਪਏ ਦੀ ਕਾਰ ਦੇ ਦਾਂਗੇ ਵੀਰ ਇੱਕੋ ਰੇਟ ਜੀ।
ਠੀਕ ਹੈ। ਪੂਰੇ ਪੂਰੇ ਤਿੰਨ ਲੱਖ ਰੁਪਏ, ਤੇਰਾਂ ਮਾਡਲ ਆ।
ਹਾਂਜੀ ਹਾਂਜੀ
ਲੈ ਵੀ ਤੇਰਾਂ ਮਾਡਲ ਪੂਰੇ ਪੂਰੇ ਤਿੰਨ ਲੱਖ ਰੁਪਈਆਂ ਦੇ ਵਿੱਚ ਕਾਰ ਮਿਲ ਜੂ ਤੁਹਾਨੂੰ ਬਾਈ, ਤੇ ਰੇਟ ਵੀ ਜਾਇਜ਼ ਆ ਬਾਈ ਹਨਾ। ਜੇ ਕਿਸੇ ਨੇ ਉਹਨੇ ਕਾਰ ਲੈਣੀ ਆ ਤੇਰਾਂ ਮਾਡਲ ਬਾਈ ਵਿਦ ਅਲਾਏ, ਗੱਲ ਕਰਾਂ ਅਲਾਇਆਂ ਦੀ ਵੀ ਪੱਚੀ ਤੀਹ ਹਜ਼ਾਰ ਦੇ ਅਲਾਏ ਟਾਇਰਾਂ ਦਾ ਸੈੱਟ ਤਾਂ ਹੁੰਦਾ ਹੀ ਆ ਬਾਈ ਹਨਾ ਬਾਈ।
ਹਾਂ ਹਾਂਜੀ ਹਾਂਜੀ ਵੀਰ, ਹਾਂਜੀ ਹਾਂਜੀ
ਤੇ ਵਧੀਆ ਕਾਰ ਹੈ, ਪੂਰੇ ਪੂਰੇ ਤਿੰਨ ਲੱਖ ਦੀ ਕਾਰ ਮਿਲ ਜੂ, ਲੱਖ ਰੁਪਏ ਡਾਊਨ ਪੇਮੈਂਟ ਦੇ ਕੇ ਤੁਸੀਂ ਲੋਨ ਵੀ ਕਰਵਾ ਸਕਦੇ ਹੋ ਹਨਾ, ਦੋ ਲੱਖ ਦਾ ਲੋਨ ਵੀ ਹੋ ਸਕਦਾ, ਬਾਕੀ ਡਿਪੈਂਡ ਆ ਤੁਹਾਡੇ ਸਿਬਲ ਦੇ ਉੱਤੇ ਬਾਈ ਹਨਾ।
ਹਾਂਜੀ, ਦੋ ਲੱਖ ਦਾ ਲੋਨ ਵੀ ਹੋ ਜਾਊਗਾ। ਹਾਂਜੀ ਵੀਰ, ਹਾਂਜੀ, ਸਿਬਲ ਦੇ, ਹਾਂਜੀ ਹਾਂਜੀ ਹਾਂਜੀ।
ਤੇ ਆ ਆ ਗਈ ਵੈਗਨਾਰ ਬਾਈ।
ਅੱਗੇ ਆ ਗਈ ਵੈਗਨਰ, ਪੈਟਰੋਲ ਦੇ ਵਿੱਚ ਹੈ, ਬਹੁਤ ਹਿਮਾਚਲੀ ਭਰਾ ਮੰਗਦੇ ਆ ਵੀਰ ਕਾਰ ਨੂੰ।
ਹਾਂਜੀ ਓਕੇ, ਬਹੁਤ
ਹਾਂਜੀ ਹਾਂ, ਬਹੁਤ ਖੁੱਲੀ ਡੁੱਲੀ ਬਹੁਤ ਹੈ ਜੀ, ਉੱਚੀ ਵੀ ਹੈ ਕਾਰ।
ਹਾਂ
ਤੇ ਕਾਰ ਵੀਰ ਚੌਦਾਂ ਮਾਡਲ ਹੈ, ਫਸਟ ਓਨਰ ਹੈ, ਇੱਕੋ ਰੇਟ ਕਾਰ ਦੇ ਦਾਂਗੇ ਵੀਰ ਸਵਾ ਦੋ ਲੱਖ ਰੁਪਏ ਦੀ।
ਹਾਂ ਹਾਂ ਸਵਾ ਦੋ ਲੱਖ ਚੌਦਾਂ ਮਾਡਲ।
ਹਾਂਜੀ, ਚੌਦਾਂ ਮਾਡਲ,
ਲੈ ਵੀ ਚੌਦਾਂ ਮਾਡਲ ਸਿਰਫ ਸਵਾ ਦੋ ਲੱਖ ਰੁਪਈਆਂ ਦੀ ਕਾਰ।
ਦੋ ਲੱਖ ਰੁਪਏ ਦੀ। ਹਾਂਜੀ
ਤੇ ਬਾਈ ਮਿੱਤਰੋ ਕੋਈ ਮਾੜਾ ਰੇਟ ਨਹੀਂ, ਵਧੀਆ ਰੇਟ 'ਚ ਕਾਰ ਹੈ।
ਹਾਂ, ਡੇਢ ਪੌਣੇ ਦੋ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ ਵੀਰ।
ਠੀਕ ਹੈ। ਲੈ ਵੀ ਉਹੀ ਗੱਲ ਹੋ ਗਈ, ਇਹਦਾ ਪੰਜਾਹ ਹਜ਼ਾਰ ਰੁਪਈਆ ਦੇ ਕੇ ਕਾਰ ਲਿਜਾ ਸਕਦੇ ਹਾਂ ਆਪਾਂ ਨਾ।
ਹਾਂਜੀ ਵੀਰ, ਹਾਂਜੀ
ਠੀਕ ਹੈ ਬਈ। ਤੇ ਅਗਲੀ ਆ ਗਈ ਆਈ ਟਵੰਟੀ ਆਪਣੇ ਲਵੇ, ਇਹ ਹਲੇ ਜਸਟ ਨਿਊ ਅਰਾਈਵਲ ਹੈ ਪੀਸ, ਤੁਸੀਂ ਚੈੱਕ ਕਰ ਲਓ।
ਹਾਂਜੀ
ਇਹੋ ਜਿਹੀ ਕਾਰ ਲੈਂਦੇ ਨੇ ਬਾਈ ਹੋਰੀ।
ਹਾਂਜੀ ਹਾਂ।
ਇਹ ਇੱਕ ਦੋ ਕਾਰਾਂ ਨਾ ਵਿੱਚ ਦਿਖਾਉਣ ਵਾਸਤੇ ਲਾਈਆਂ ਹੁੰਦੀ, ਇੱਕ ਵਾਰ ਪਿਛਲੇ ਬਲੌਗ 'ਚ ਵੀ ਲਾਈ ਸੀ, ਇਸ ਬਲੌਗ ਦੇ ਵਿੱਚ ਵੀ ਲਾਈ ਸੀ, ਵੀ ਇਦਾਂ ਦੀ ਕੰਡੀਸ਼ਨ ਹੁੰਦੀ ਆ ਵੀ ਸਾਡੀ ਕਾਰਾਂ ਜਦੋਂ ਅਸੀਂ ਲੈਂਦੇ ਆ, ਜੋ ਤਿਆਰ ਹੋ ਜਾਂਦੀ ਆ ਇਦਾਂ ਦੀ ਵੱਧ ਤੋਂ ਵੱਧ।
ਹਾਂਜੀ ਹਾਂਜੀ ਬਸ ਹਾਂਜੀ ਕੁਛ ਵੀ ਨਹੀਂ ਬਾਈ, ਮਤਲਬ ਬਸ ਇਹ ਵੀ ਰਬਿੰਗ, ਪਾਲਿਸ਼ਿੰਗ, ਡਰਾਈਕਲੀਨ ਵਾਸ਼ ਇਹੀ ਹੋਣਾ ਵੀਰੇ ਵੱਧ ਤੋਂ ਵੱਧ।
ਵੀ ਹੁਣ ਇਹ 'ਚ ਕੀ ਆ ਬਾਈ ਹਨਾ, ਮੈਨੂੰ ਲੱਗਦਾ ਇਹਦੇ ਆ ਆ ਇੱਕ ਦੋ ਮਾੜਾ ਮੋਟਾ ਟੱਚਿੰਗ ਹੋਊਗੀ ਤੇ ਬਾਕੀ ਰਬਿੰਗ ਕੰਪਾਊਂਡ ਹੋ ਗਿਆ ਬਾਈ ਹਨਾ, ਹੋਰ ਕੁਝ ਵੀ ਨਹੀਂ ਹੁੰਦਾ ਵੀ ਕਾਰਾਂ ਦੇ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂਜੀ
ਕਿਉਂਕਿ ਬਈ ਜੇ ਵੱਧ ਖਰਾਬ ਗੱਡੀ ਕੋਈ ਵੀ ਲੈਂਦਾ ਬਈ ਹਨਾ, ਮੰਨ ਕੇ ਚਲੋ ਬਾਈ ਹੋਰੀ ਅਗਰ ਖਰਾਬ ਗੱਡੀ ਲੈਂਦੇ ਨੇ, ਉਹਨੂੰ ਤਿਆਰ ਹੋਣ ਨੂੰ ਮਹੀਨਾ ਲੱਗ ਜਾਂਦਾ ਬਈ।
ਉਹਨਾਂ ਮਹੀਨੇ ਲੱਗ ਜਾਂਦਾ ਵੀਰ। ਹਾਂਜੀ ਹਾਂਜੀ
ਹੁਣ ਇਹੀ ਦੋ ਦਿਨਾਂ 'ਚ ਗੱਡੀ ਤਿਆਰ ਹੋ ਕੇ ਬਾਈ ਹੋਰਾਂ ਲਵੇ ਜਾਂਦੇ, ਚੌਥੇ ਦਿਨ ਕਾਰ ਵੇਚ ਦਿੰਦੇ ਨੇ, ਮਤਲਬ ਵੀ ਘੱਟ ਮਾਰ ਦਿੰਦੇ ਕਾਰ ਵੇਚ ਕੇ ਨਾਲ ਦੀ ਨਾਲ ਗੱਡੀ ਨਵੀਂ ਲਿਆਉਂਦੇ ਨੇ ਬਾਈ ਹਨਾ।
ਚਾਰ ਪੈ। ਹਾਂਜੀ ਹਾਂਜੀ ਬਸ ਹਾਂਜੀ ਹਾਂਜੀ
ਆਜੋ ਤੁਹਾਨੂੰ ਅੰਦਰੋਂ ਦਿਖਾਵਾਂ ਹੁਣ, ਆਜੋ ਅੰਦਰੋਂ ਆਹ ਫੀਲ ਆਉਂਦਾ, ਅੰਦਰੋਂ ਦੇਖੋ, ਚੈੱਕ ਕਰੋ, ਇਹੋ ਜਿਹਾ ਫੀਲ ਨਹੀਂ ਬਾਈ ਮਿਲਣਾ ਕਿਸੇ ਪਾਸੋਂ।
ਹਾਂਜੀ ਹਾਂਜੀ
ਚੈੱਕ ਕਰੋ ਬਾਈ, ਬਹੁਤ ਵਧੀਆ ਕੰਡੀਸ਼ਨ ਦੀ ਕਾਰ ਲੈਂਦੇ ਨੇ ਬਾਈ ਬਾਈ ਹੋਰੀ ਤੇ ਵੇਚਦੇ ਵੀ ਵਧੀਆ ਕੰਡੀਸ਼ਨ ਦੀ ਨੇ, ਤੇ ਇਸ ਪੱਖੋਂ ਵੀ ਬੇਚਿੰਤ ਹੋ ਕੇ ਆਜੋ ਵੀ ਤੁਹਾਨੂੰ ਮਾੜੀ ਕਾਰ ਅਸੀਂ ਦਵਾ ਦਾਂਗੇ ਬਾਈ ਹਨਾ।
ਦੁਬਾਰਾ ਬਾਈ ਟਾਇਰ ਦੇ ਨਿਊ ਟਾਇਰ ਪਿਆ ਕਾਰ ਤੁਹਾਡੇ ਸਾਹਮਣੇ ਹੀ ਹੈ, ਸਪੋਰਟਸ ਵੇਰੀਐਂਟ, ਟਾਇਰ ਲੋਏ ਲੱਗੇ ਹੋਏ ਆ।
ਚੈੱਕ ਕਰੋ ਲੋ। ਹਾਂ ਹਾਂ ਹਾਂ,
ਔਰ ਸਭ ਤੋਂ ਵੱਡੀ ਗੱਲ ਹੈ ਪੈਟਰੋਲ ਦੇ ਵਿੱਚ ਵੀਰੇ।
ਪੈਟਰੋਲ ਚ, ਠੀਕ ਹੈ।
ਹਾਂਜੀ ਹਾਂ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਇੱਕੋ ਰੇਟ ਕਾਰ ਦੇ ਦਾਂਗੇ ਵੀਰੇ।
ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆਂ ਦੀ ਆਈ twenty, ਚੱਕ ਲਓ ਬਾਈ।
ਦੋ ਹਜ਼ਾਰ ਗਿਆਰਾਂ model, petrol sports, steering control button, company fitted music system.
ਲੈ ਰੇਟ ਦੱਸੋ ਕਿਵੇਂ ਲੱਗਿਆ ਬਈ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆਂ ਦੀ ਆਈ ਟਵੰਟੀ ਬਈ ਹਨਾ, ਕੋਈ ਨਹੀਂ ਦੇ ਸਕਦਾ ਜਿਹੜਾ ਰੇਟ ਤੁਹਾਨੂੰ ਆਪਾਂ ਦਿੱਤਾ ਬਈ।
ਹਾਂਜੀ ਹਾਂਜੀ ਜੀ।
ਤੇ ਆਹ
ਇਹ ਆ ਗਈ ਵੀਰ ਦੋ ਹਜ਼ਾਰ ਪੰਦਰਾਂ ਮਾਡਲ ਹੈ, ਸਪੋਰਟਸ ਆਪਸ਼ਨਲ ਹੈ, ਪੁਸ਼ ਬਟਨ ਵਾਲੀ ਵੀਰ, ਪੀਬੀ ਪੈਂਹਠ ਨੰਬਰ ਹੈ, ਸੈਕਿੰਡ ਓਨਰ ਦੀ ਕਾਰ ਹੈ ਵੀਰੇ।
ਹਾਂ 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 ਠੀਕ ਹੈ, ਓਕੇ,
ਇੱਕੋ ਰੇਟ ਕਾਰ ਦੇ ਦਾਂਗੇ ਵੀਰ ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਦੀ।
ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਈਆਂ ਦੇ,
ਹਾਂਜੀ, ਕਸਟਮਰ ਦੀ ਵਧੀਆ ਪ੍ਰੋਫਾਈਲ ਹੈ, ਸਾਢੇ ਤਿੰਨ ਪੌਣੇ ਚਾਰ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ।
ਠੀਕ ਹੈ ਬਈ।
ਹਾਂਜੀ ਹਾਂਜੀ ਮਤਲਬ ਮੋਟਾ ਮੋਟਾ ਚਾਲੀ ਪੰਜਾਹ ਹਜ਼ਾਰ ਰੁਪਏ ਦੇ ਕੇ ਬੰਦੇ ਕਾਫੀ ਕਾਰ ਆਪਣੇ ਇਸ ਟਾਈਮ ਅੱਜ ਦੀ ਡੇਟ 'ਚ ਅਵੇਲੇਬਲ ਹੈ ਵੀਰੇ।
ਲੈ ਬਈ ਹਨਾ, ਲੋਕਲ ਨੰਬਰ ਦੀ ਕਾਰ। ਹਾਂ, ਉਰੇ ਲਗਭਗ ਆਪਣੇ ਲਵੇ ਦਸ ਪੰਦਰਾਂ ਕਾਰਾਂ ਇਦਾਂ ਦੀਆਂ ਬਈ ਜਿਹੜੀਆਂ ਸਿਰਫ ਤੁਸੀਂ ਪੰਜਾਹ ਹਜ਼ਾਰ ਰੁਪਏ ਦੇ ਕੇ ਲਿਜਾ ਸਕਦੇ ਆਂਗੇ, ਠੀਕ ਆ।
ਹਾਂਜੀ
ਤੇ ਦਸ ਕੁ ਕਾਰਾਂ ਇਦਾਂ ਦੀਆਂ ਜਿਹਦੇ ਤੁਸੀਂ ਪਚੱਤਰ ਹਜ਼ਾਰ ਜਾਂ ਲੱਖ ਦੇ ਕੇ ਲਿਆ ਸਕਦੇ ਆਂਗੇ।
ਲੱਖ ਹਾਂਜੀ ਹਾਂਜੀ
ਤੇ ਬਾਕੀ ਗੱਲ ਕਰਾਂ ਵੀ ਲੋਨ ਸਾਰਿਆਂ ਦਾ ਹੋ ਜਾਊਗਾ, ਕੋਈ ਦਿੱਕਤ ਨਹੀਂ, ਬੇਝਿਜਕ ਹੋ ਕੇ ਆ ਜਾਓ।
ਹਾਂਜੀ
ਜਿਹਦਾ ਕਈ ਵਾਰ ਸਿਬਲ ਡਾਊਨ ਹੋ ਗਿਆ ਬਈ ਕਿਸੇ ਭਾਈ ਦਾ ਹਨਾ, ਉਹ ਵੀ ਇੱਕ ਵਾਰ ਬਾਈ ਉਹਨਾਂ ਨੂੰ ਸੰਪਰਕ ਕਰ ਲਓ, ਤੁਹਾਡਾ ਹੱਲ ਅਸੀਂ ਕਰ ਦਾਂਗੇ।
ਪਰ ਕਰ ਲਿਓ, ਪ੍ਰਾਈਵੇਟ ਫਾਈਨੈਂਸਰ ਤੋਂ ਲੋਨ ਕਰਵਾ ਦਾਂਗੇ ਵੀਰੇ।
ਹਾਂਜੀ,
ਉਸ ਕੇਸ ਥੋੜੀ ਡਾਊਨ ਪੇਮੈਂਟ ਜ਼ਿਆਦਾ ਹੁੰਦੀ ਹੈ।
ਉਹ 'ਚ ਪੰਜਾਹ ਪਰਸੈਂਟ ਤਾਂ ਹੋਈ ਜਾਂਦੀ ਹੈ ਬਈ ਹਨਾ।
ਹਾਂਜੀ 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 ਇਹ ਆ ਗਈ ਵੀਰ ਦੋ ਹਜ਼ਾਰ ਸੋਲਾਂ ਮਾਡਲ।
ਤੇ ਆਹ ਸੋਲਾਂ,
ਹਾਂਜੀ, ਮੈਗਨਾ ਵੇਰੀਐਂਟ ਹੈ ਵੀਰ।
ਹਾਂਜੀ
ਕਾਰ ਇੰਜਨ ਗੇਅਰ ਦੀ, ਮੇਜਰ ਐਕਸੀਡੈਂਟ ਦੀ, ਤੁਹਾਡੇ ਸਾਹਮਣੇ ਬਹੁਤ ਵਧੀਆ ਸ਼ੀਟ ਕਵਰ ਕਾਰ ਨੂੰ ਪਏ ਵੀ, ਕੱਲ ਹੀ ਕਾਰ ਲੈ ਕੇ ਆਏ ਵੀਰ ਹਲੇ।
ਹਾਂਜੀ, ਅੱਛਾ,
ਇੱਕੋ ਰੇਟ ਕਾਰ ਦੇ ਦਾਂਗੇ ਵੀਰ ਸਵਾ ਚਾਰ ਲੱਖ ਰੁਪਏ ਦੀ, ਸੋਲਾਂ ਮਾਡਲ, ਸਵਾ ਚਾਰ ਲੱਖ ਰੁਪਏ।
ਸਵਾ ਚਾਰ, ਸੋਲਾਂ, ਲੈ ਵੀ ਪੂਰਾ ਮਾਰਕੀਟ ਦਾ ਖੁੱਲਾ ਚੈਲੰਜ ਹੈ, ਸਿਰਫ ਸਵਾ ਚਾਰ ਲੱਖ ਰੁਪਈਆਂ ਦੇ ਵਿੱਚ ਆਈ ਟਵੰਟੀ ਕਾਰ ਆ, ਮਾਡਲ ਦੋ ਹਜ਼ਾਰ ਸੋਲਾਂ।
ਹਾਂਜੀ, ਕਿਤੇ ਵੀ ਮਾਰਕੀਟ 'ਚ ਨਹੀਂ ਮਿਲ ਸਕਦੀ ਵੀਰ, ਕਿਤੇ ਵੀ। ਸੋਲਾਂ। ਹਾਂਜੀ
ਲੈ ਵੀ ਲਿਆ ਕੇ ਦਿਖਾਓ ਕਿਸੇ ਪਾਸੋਂ ਆਹ।
ਹਾਂਜੀ ਅੱਗੇ ਆ ਗਈ ਵੀਰ ਦੋ ਹਜ਼ਾਰ ਵੀਹ ਮਾਡਲ, ਪੈਟਰੋਲ ਦੇ ਵਿੱਚ ਹੈ ਵੀਰ, ਆਸਟਾ ਵੇਰੀਐਂਟ ਹੈ।
ਹਾਂਜੀ, ਓਕੇ, ਹਾਂ ਹਾਂ ਹਾਂ,
ਕਾਰ ਬਹੁਤ ਦਸ ਇੰਚ ਦੀ ਸਕਰੀਨ ਲੱਗੀ ਹੋਈ ਹੈ ਕਾਰ ਦੇ ਵਿੱਚ ਵੀਰ।
ਓਕੇ, ਹਾਂਜੀ,
ਪੀਬੀ ਪੈਂਹਠ ਨੰਬਰ ਹੈ ਵੀਰ, ਪੀਬੀ ਪੈਂਹਠ ਨੰਬਰ ਬਹੁਤ ਘੱਟ ਮਿਲਦੀ ਹੈ ਕਾਰ ਵੀਰ। ਅੱਜ ਆਪਣੇ ਕੋਲ ਕਾਫੀ ਕਾਰਾਂ ਪੀਐਨ ਪੀਬੀ ਪੈਂਹਠ ਨੰਬਰ ਹੀ ਖੜੀਆਂ।
ਹਾਂ ਹਾਂ ਹਾਂ, ਠੀਕ ਹੈ ਬਾਈ,
ਇੱਕੋ ਰੇਟ ਕਾਰ ਦੇ ਦਾਂਗੇ ਵੀਰ ਸਾਢੇ ਛੇ ਲੱਖ ਰੁਪਏ ਦੀ। ਕਾਰ ਦੇ ਉੱਪਰ ਕਿਸੇ ਬੰਦੇ ਭਰਾ ਦੀ ਪ੍ਰੋਫਾਈਲ ਵਧੀਆ ਹੈ, ਛੇ ਸਵਾ ਛੇ ਦਾ ਲੋਨ ਵੀ ਕਰਾ ਦਾਂਗੇ।
ਠੀਕ ਹੈ। ਵੀਹ ਮਾਡਲ ਕਾਰ ਚੈੱਕ ਕਰੋ, ਜਿਵੇਂ ਨਾ ਸ਼ੋਰੂਮ 'ਚ ਨਹੀਂ ਖੜੀ ਹੁੰਦੀ ਬਈ ਹਨਾ, ਵੀ ਸ਼ੋਰੂਮ ਕੰਡੀਸ਼ਨ ਕਾਰ ਹੈ, ਸਿਰਫ ਰੇਟ ਸਾਢੇ ਛੇ ਲੱਖ ਰੁਪਈਆਂ ਚ ਦੋ ਹਜ਼ਾਰ ਵੀਹ ਮਾਡਲ।
ਹਾਂਜੀ ਹਾਂਜੀ ਸਵਾ ਸਾਢੇ ਛੇ ਲੱਖ ਰੁਪਏ, ਛੇ ਸਵਾ ਛੇ ਦਾ ਲੋਨ ਵੀ ਕਰਾ ਦਾਂਗੇ, ਸਾਢੇ ਦਸ ਗਿਆਰਾਂ ਲੱਖ ਵਾਲਾ ਮਾਡਲ ਹੈ ਵੀਰੇ। ਹਾਂਜੀ,
ਠੀਕ ਹੈ ਬਈ, ਅੱਧਾ ਰੇਟ ਰਹਿ ਗਿਆ ਕਾਰ ਦਾ। ਜੇ ਕਿਸੇ ਨੇ ਕਾਰ ਲੈਣੀ ਆ, ਕਾਰ ਲੈ ਜਾਓ। ਚੱਲੀ ਵੀ ਮੈਨੂੰ ਲੱਗਦਾ ਕੁਝ ਵੀ ਨਹੀਂ ਹੋਣੀ ਬਈ।
ਪੰਜਾਹ ਹਜ਼ਾਰ ਦੇ ਆਸ-ਪਾਸ ਚੱਲੀ, ਸਾਰਾ ਸਰਵਿਸ ਰਿਕਾਰਡ ਹੈ ਵੀਰ ਕਾਰ ਦਾ, ਦੋਨੋਂ ਚਾਬੀਆਂ, ਫੁੱਲ ਇੰਸ਼ੋਰੈਂਸ ਕਾਰ।
ਪੰਜਾਹ ਹਜ਼ਾਰ। ਕਾਰ ਦੀ ਕੰਡੀਸ਼ਨ ਦੱਸਦੀ ਆ ਬਈ, ਬੰਪਰ ਟੂ ਬੰਪਰ ਇਹਦੇ ਨਾਲ ਪਈ ਆ, ਹਨਾ ਬਈ?
ਹਾਂਜੀ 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 ਵੀਰ।
ਤੇ ਆਜੋ, ਮੈਂ ਤੁਹਾਨੂੰ ਹੁਣ ਆਹ ਦਵਾਂ ਇਕੋ।
ਫੋਰਡ ਆ ਗਿਆ। ਹੂੰ ਵੀਰ, ਦੋ ਹਜ਼ਾਰ ਚੌਦਾਂ ਮਾਡਲ ਹੈ, ਫਸਟ ਓਨਰ ਹੈ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਕਾਰ ਦੀ।
ਇਹ ਕਿਹੜਾ ਮਾਡਲ ਹੈ? ਹਾਂਜੀ, ਓਕੇ ਓਕੇ,
ਹਾਂਜੀ, ਇੱਕੋ ਰੇਟ ਕਰ ਦਾਂਗੇ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਦੀ, ਤਿੰਨ ਲੱਖ ਦਾ ਕਸਟਮਰ ਦਾ ਲੋਨ ਵੀ ਕਰਾ ਦਾਂਗੇ।
ਤਿੰਨ ਪੰਦਰਾਂ, ਠੀਕ ਹੈ।
ਚੰਡੀਗੜ੍ਹ ਨੰਬਰ, ਫਸਟ ਓਨਰ। ਅਰੇ ਵੀ ਕਾਰ ਬਹੁਤ ਹੈਵੀ ਹੈ ਪਰ ਬਹੁਤ ਲੋਕ ਪਸੰਦ ਕਰਦੇ ਆ ਇਕੋ ਸਪੋਰਟ ਨੂੰ।
ਹਾਂ ਹਾਂ ਹਾਂ, ਬਹੁਤ ਹੈਵੀ ਆ ਬਈ ਇਹ ਕਾਰ।
ਕਾਰ ਦੀ ਫੁੱਲ ਗਾਰੰਟੀ, ਵਧੀਆ ਗਰਾਊਂਡ, ਦੋ ਸੌ ਦਸ ਐਮ ਐਮ ਗਰਾਊਂਡ ਕਲੀਅਰੈਂਸ ਹੈ ਕਾਰ ਦੀ, ਸਭ ਤੋਂ ਵੱਧ ਇਸ ਸੈਗਮੈਂਟ ਦੀ, ਸਭ ਤੋਂ ਵੱਧ ਇਸ ਕਾਰ ਦੀ ਗਰਾਊਂਡ ਕਲੀਅਰੈਂਸ ਹੈ।
ਹੂੰ ਮਤਲਬ ਗੱਲ ਕਰਾਂ ਪਹਾੜਾਂ ਪਹੂੜਾਂ 'ਚ ਜੇ ਕਿਤੇ ਜਾਣੀ ਹੈ ਨਾ, ਜਿਵੇਂ ਕਹਿੰਦਾ ਕਈ ਬਈ ਕਹਿੰਦੇ ਨੇ ਵੀ ਸਾਡੇ ਲਈ ਵਧੀਆ ਕਾਰ ਨਹੀਂ ਗੀ, ਪਹਾੜਾਂ 'ਚ ਨਹੀਂ ਆਣੀ।
ਹਾਂਜੀ ਹਾਂਜੀ
ਹੁਣ ਥੋੜੇ ਪੈਸਿਆਂ ਦੇ ਵਿੱਚ ਵਧੀਆ ਕਾਰ ਹੈ, ਜਿਵੇਂ ਮਰਜ਼ੀ ਉੱਚੀ ਗਰਾਊਂਡ ਕਲੀਅਰੈਂਸ ਹੈ ਕਾਰ ਦੀ, ਇਹ ਕਾਰ ਲਿਜਾ ਸਕਦੇ ਹੋਗੇ, ਫੀਲ ਪੂਰਾ ਵਧੀਆ ਆਉਣਾ ਕਾਰ ਦੇ ਵਿੱਚ।
ਬਾਈ, ਚਾਰ ਲੱਖ ਰੁਪਏ ਦੀ ਚੌਦਾਂ ਮਾਡਲ ਸਵਿਫਟ ਮਿਲਦੀ ਹੈ ਭਾਜੀ, ਉਹਦੇ ਨਾਲੋਂ ਕਿਤੇ ਬੈਟਰ ਕਾਰ ਹੈ।
ਬਹੁਤ ਬਈ ਬਹੁਤ। ਕਈਆਂ ਕਈ ਕਈ ਕਹਿੰਦੇ ਨੇ ਵੀਰੇ ਨਾ ਇਹਨਾਂ ਤੇ ਮਾਈਂਡ ਸੈਟ ਬਣਿਆ ਹੈ ਯਾਰ ਵੀ ਇਹ 'ਚ ਕੀ ਦਿੱਕਤ ਆਊ ਜੇ ਉਹ।
ਲੋਕਾਂ ਦਾ ਇੱਕ ਮਾਈਂਡ, ਹਾਂਜੀ ਹਾਂ, ਸਵਿਫਟ ਦਾ ਹੀ, ਹਾਂ, ਪਰ ਇੱਕ ਚਲਾ ਕੇ ਦੇਖਿਓ ਭਾਜੀ। ਹਾਂਜੀ ਭਾਜੀ, ਐਵਰੇਜ ਪੱਖੋਂ, ਸਰਵਿਸ ਪੱਖੋਂ, ਕੰਪਨੀ ਵੀ ਤੁਹਾਡੇ ਸਾਹਮਣੇ ਪਹਿਲਾਂ ਕਹਿੰਦੀ ਸੀ ਭਾਜੀ ਪੰਜ ਸਟਾਰ ਰੇਟਿੰਗ ਕਾਰ ਹੈ ਵੀਰ।
ਹਾਂ ਹਾਂ, ਵਧੀਆ ਕਾਰ ਆ ਬਈ ਹਨਾ।
ਹਾਂਜੀ ਹਾਂਜੀ ਹਰ ਹਾਂ ਹਰ ਇੱਕ ਦੀ ਆਪਣੀ ਆਪਣੀ ਚੋਇਸ ਹੈ ਭਾਜੀ।
ਬਾਕੀ ਬਈ ਅਗਲੀ ਕੇਅਰ ਤੇ ਹੈ। ਹਾਂ,
ਦੋ ਹਜ਼ਾਰ ਅਠਾਰਾਂ ਮਾਡਲ ਬਰੇਜਾ, ਅਠਾਰਾਂ ਰਜਿਸਟਰਡ ਉੱਨੀ, ਐਲ ਡੀ I ਹੈ ਵੀਰੇ, ਕਨਵਰਟ ਟੂ Z D I ਹੈ, ਟੱਚ ਵਾਲਾ ਸਿਸਟਮ ਲੱਗਿਆ ਹੋਇਆ ਕਾਰ ਦੇ ਵਿੱਚ, ਅਲੋਏ ਵਗੈਰਾ ਲੱਗੇ ਹੋਏ, ਸਾਰਾ ਕੁਝ ਓਕੇ ਹੈ ਕਾਰ ਦਾ।
ਹੂੰ ਠੀਕ ਹੈ। ਅਲਾਏ, ਹਾਂਜੀ,
ਪੀਬੀ ਨੰਬਰ ਹੈ ਕਾਰ ਵੀਰ, ਇੱਕੋ ਰੇਟ ਕਾਰ ਦੇ ਦਾਂਗੇ ਸੱਤ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਵੀਰ।
ਸੱਤ ਪੰਤਾਲੀ ਦੇ ਵਿੱਚ,
ਹਾਂ, ਅਠਾਰਾਂ ਰਜਿਸਟਰਡ ਉੱਨੀ।
ਸੱਤ ਪੰਤਾਲੀ ਦੇ ਵਿੱਚ ਅਠਾਰਾਂ ਵਟੇ ਉੱਨੀ ਬਈ ਹਨਾ।
ਹਾਂਜੀ, ਉੱਨੀ, ਹਾਂ ਹਾਂਜੀ ਹਾਂ
ਰੇਟ ਵੀ ਪੂਰਾ ਘੈਂਟ, ਕੰਡੀਸ਼ਨ ਵੀ ਪੂਰੀ ਵਧੀਆ। ਜੇ ਕਿਸੇ ਨੇ ਉਹਨੇ ਕਾਰ ਲੈਣੀ ਆ, ਛੇਤੀ ਛੇਤੀ ਮੋਰਚਾ ਮਾਰ ਲਓ ਮਿੱਤਰੋ, ਨਹੀਂ ਫਿਰ ਹੱਥੋਂ ਲੰਘ ਜਾਣੀ ਇਹ ਚੀਜ਼।
ਹਾਂਜੀ ਵੀਰ, ਹਾਂਜੀ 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 ਦੋ ਹਜ਼ਾਰ ਚੌਦਾਂ ਮਾਡਲ ਨਾ, ਸੌਰੀ, ਦੋ ਹਜ਼ਾਰ ਸੋਲਾਂ ਮਾਡਲ ਵੀਰ।
ਤੇ ਆ ਆ ਗਈ ਜਾਇਜ਼ ਆਪਣੇ ਲਈ ਬਈ। ਹਾਂ, ਸੋਲਾਂ, ਦਸ ਮਹੀਨੇ ਦੀ ਲੈ ਵੀ।
ਹਾਂਜੀ ਹਾਂ, ਦਸਵੇਂ ਮਹੀਨੇ ਦੀ, ਦੋਨੋਂ ਚਾਬੀਆਂ, ਫੁੱਲ ਇੰਸ਼ੋਰੈਂਸ, ਸੈਕਿੰਡ ਕੀ ਅਨਯੂਜ਼ਡ ਵੀਰ।
ਹਾਂਜੀ ਹਾਂਜੀ, ਠੀਕ ਹੈ
ਕੱਲ ਹੀ ਕਾਰ ਲੈ ਕੇ ਆਏ ਬਿਲਕੁਲ। ਤੁਸੀਂ ਅੰਦਰੋਂ ਦੇਖੋ ਕਾਰ ਦੇ ਇੰਟੀਰੀਅਰ ਦੇਖੋਗੇ, ਮਤਲਬ ਪੂਰਾ ਫੀਲ ਹੋਊਗਾ। ਟੌਪ ਐਂਡ ਮਾਡਲ ਹੈ, ਅਲੋਏ ਟਾਇਰ ਸਭ ਕੁਝ ਲੱਗਿਆ।
ਠੀਕ ਹੈ। ਅੰਦਰੋਂ ਦਿਖਾ ਦੇ ਇੱਕ ਵਾਰ ਕਾਰ ਬਈ ਹਨਾ।
ਹਾਂਜੀ ਹਾਂ ਹਾਂ
ਅੰਦਰੋਂ ਫੀਲ ਬਹੁਤ ਘੈਂਟ ਆ ਕਾਰ ਦਾ ਬਈ, ਵਧੀਆ ਕਾਰ ਹੈ। ਜੇ ਕਿਸੇ ਨੇ ਕਾਰ ਲੈਣੀ ਹੈ ਇਹ ਆਟੋਮੈਟਿਕ ਕਲਾਈਮੇਟ ਕੰਟਰੋਲ, ਮਤਲਬ ਫੀਚਰ ਉਹੀ ਸਾਰਾ, ਇੰਜਨ ਵੀ ਹੋਂਡਾ ਸਿਟੀ ਵਾਲੀ ਹੈ।
ਹਾਂ ਨੱਬੇ ਹਜ਼ਾਰ ਰੁਪਏ ਸਰਵਿਸ ਰਿਕਾਰਡ ਹੈ ਕਾਰ ਦੀ, ਸਟੱਪਣੀ ਅਨਯੂਜ਼ਡ ਹੈ।
ਠੀਕ ਹੈ, ਓਕੇ।
ਹੋਂਡਾ ਸਿਟੀ ਡੀ ਛੱਬੀ ਸਤਾਈ ਦੀ ਐਵਰੇਜ ਹੈ ਭਰਾ।
ਹਾਂ ਹਾਂ,
ਸਵਿਫਟ ਵੀ ਉਸ ਰੇਟ ਤੇ ਨਹੀਂ ਮਿਲਦੀ ਜਿਸ ਰੇਟ ਤੇ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਸੋਲਾਂ ਮਾਡਲ ਕਾਰ ਦੇ ਦਾਂਗੇ, ਸਾਢੇ ਤਿੰਨ ਪਲੱਸ ਲੋਨ ਵੀ ਕਰਾ ਦਾਂਗੇ ਕਸਟਮਰ ਦਾ ਅਗਰ ਵਧੀਆ ਪ੍ਰੋਫਾਈਲ ਹੈ।
ਸੋਲਾਂ ਮਾਡਲ ਲੈ ਵੀ, ਹੈ ਕਿਸੇ ਵਾਸਤੇ ਰੇਟ ਬਈ ਹੈ ਨਾ ਇਹ।
ਹਾਂਜੀ ਹਾਂਜੀ
ਤੇ ਆ ਆ ਗਈ ਆਪਣੇ ਲਵੇ ਜੈਟਾ ਬਈ,
ਹਾਂਜੀ
ਇਹ ਮਾਡਲ
ਵੀਰ, ਦੋ ਹਜ਼ਾਰ ਬਾਰਾਂ ਮਾਡਲ ਹੈ, ਸਾਢੇ ਕੁ ਤਿੰਨ ਲੱਖ ਰੁਪਏ ਦੀ ਕਾਰ ਦੇ ਦਾਂਗੇ ਵੀਰ ਇੱਕ ਬਾਰਾਂ ਮਾਡਲ ਜੈਟਾ ਜੀ।
ਹੂੰ ਬਾਰਾਂ ਮਾਡਲ, ਬਾਰਾਂ ਮਾਡਲ ਸਾਢੇ ਤਿੰਨ ਲੱਖ ਰੁਪਈਆਂ ਦੇ ਵਿੱਚ ਬਈ।
ਚੰਡੀਗੜ੍ਹ ਦਾ ਨੰਬਰ ਹੈ।
ਨੰਬਰ, ਹਾਂਜੀ ਹਾਂ, ਤੁਹਾਡੇ ਸਾਹਮਣੇ ਖੜੀ।
ਕਾਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਦੇਖੋ ਬਈ। ਇਹਦਾ ਚਲਾਵਾ ਬਈ, ਜਿਹੜਾ ਇੱਕ ਵਾਰ ਆ ਕਾਰ ਚਲਾ ਗਿਆ ਬਈ, ਉਹ ਮੁੜ ਕੇ ਦੂਜੀ ਨੂੰ ਹੱਥ ਨਹੀਂ ਪਾਉਂਦਾ, ਕਿਉਂਕਿ ਬਈ ਇਹਦਾ ਜਿਹੜਾ ਫੀਲ ਹੈ, ਇਹਦਾ ਜਿਹੜਾ ਮਤਲਬ ਕਹਿੰਦੇ ਰੋਡ ਪ੍ਰੈਜ਼ੈਂਸ ਆ ਜਿਹੜੀ, ਜਿਹੜਾ ਇਹ ਚੱਲਦੀ ਹੈ ਰੋਡ ਤੇ ਵਿਛ ਕੇ ਚੱਲਦੀ ਹੈ, ਦੋ ਮੀਟਰ ਦੇ ਵਿੱਚ ਵਿੱਚ ਅਗਰ ਤੁਸੀਂ ਬ੍ਰੇਕ ਮਾਰ ਦਾਂਗੇ ਉੱਥੇ ਹੀ ਰੁਕ ਜਾਂਦੀ ਹੈ।
ਹਾਂਜੀ, ਕਿ ਹੱਥ ਨਹੀਂ ਪਾਉਂਦਾ। ਹਾਂਜੀ ਹਾਂਜੀ ਨਹੀਂ, ਹਾਂਜੀ, ਬਹੁਤ ਹੈਵੀ ਕਾਰ ਆ, ਬਹੁਤ ਸੋਲਿਡ ਕਾਰ ਆ।
ਇੰਨੀ ਘੈਂਟ ਦੀ ਬ੍ਰੇਕਿੰਗ ਸਿਸਟਮ ਹੈ
ਸੇਫਟੀ ਪੱਖੋਂ ਤਾਂ ਬਾਈ ਇਹਨਾਂ ਦੀ ਕੋਈ ਰੀਸ ਹੀ ਨਹੀਂ ਹੈਗੀ।
ਇਹਨਾਂ ਦੀ ਬਈ, ਕੋਈ ਰੀਸ ਨਹੀਂ ਬਈ ਹਨਾ।
ਹਾਂਜੀ ਹਾਂਜੀ
ਬਾਕੀ ਬਈ ਹਨਾ ਥੋੜਾ ਜਿਹਾ ਆਪਾਂ ਕਹਿ ਦਈਏ ਵੀ ਜੇਬ ਤੇ ਜ਼ਰੂਰ ਭਾਰੀ ਪੈਂਦੀ ਹੈਗੀ, ਪਰ ਜਿਹੜਾ ਇਹਨੂੰ ਚਾਹੁੰਦਾ ਵੀ ਯਾਰ, ਹਾਂ ਵੀ ਜਿਹੜਾ ਚਾਹੁੰਦਾ ਵੀ ਹੈ ਨਾ ਅਸੀਂ ਲੈ ਲਾਂਗੇ, ਉਹ ਲੈ ਲਓ ਬਈ।
ਭਾਈ ਜੀ, ਹਾਂਜੀ ਹਾਂ ਭਾਜੀ, ਬਾਰਾਂ ਮਾਡਲ ਸਵਿਫਟ ਵੀ ਤਿੰਨ ਲੱਖ ਰੁਪਏ ਦੀ ਮਿਲਦੀ ਹੈ ਜੀ, ਸਾਢੇ ਤਿੰਨ ਲੱਖ ਰੁਪਏ ਦੀ। ਹਾਂਜੀ ਹਾਂਜੀ
ਤੇ ਆਹ ਆ ਗਈ ਆਪਣੇ ਲਵੇ ਕਵਿਡਾ ਦੋ, ਇਹ ਮਾਡਲ।
ਹਾਂਜੀ ਹਾਂ। ਇਹ ਵੀਰ ਅਠਾਰਾਂ ਮਾਡਲ ਹੈ ਜੀ, ਪੀਬੀ ਪੈਂਹਠ ਨੰਬਰ ਹੈ, ਫਸਟ ਓਨਰ ਕਾਰ ਹੈ ਜੀ।
ਹਾਂਜੀ, ਹੂੰ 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 ਹਾਂਜੀ,
ਇਹ ਹੈਗੀ ਵੀਰ ਦੋ ਹਜ਼ਾਰ ਵੀਹ ਮਾਡਲ ਹੈ, ਫਸਟ ਓਨਰ ਕਾਰ ਹੈ। ਇਹ ਲੀਟਰ ਦੇ ਵਿੱਚ ਹੈ ਵੀਰ, ਇਹ ਅੱਠ ਸੌ ਸੀਸੀ ਹੈ ਜੀ।
ਠੀਕ ਹੈ, ਸਮਝ ਗਏ ਸਮਝ ਗਏ।
ਜਿੱਦਾਂ ਕੇ ਦਸ ਤੇ ਆਪਾਂ ਆਲਟੋ ਅੱਠ ਸੌ ਕਹਿੰਦੇ, ਉਦਾਂ ਸੇਮ ਚੀਜ਼ਾਂ ਜੀ ਭਾਜੀ, ਇਹਨਾਂ 'ਚ ਵੀ ਸੇਮ ਆਉਂਦੀਆਂ।
ਉਹ ਹਜ਼ਾਰ ਸੀਸੀ ਹੈ ਜਾਂ ਅੱਠ ਸੌ ਸੀਸੀ ਹੈ?
ਇਹ ਅੱਠ ਸੌ ਸੀਸੀ, ਹਾਂਜੀ।
ਠੀਕ ਹੈ।
ਇਹ ਵੀਰ ਦੇ ਦਾਂਗੇ ਕਾਰ ਇੱਕੋ ਰੇਟ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਦੀ।
ਇਹ ਦੋ ਪੰਤਾਲੀ ਦੇ ਵਿੱਚ, ਆਹ
ਹਾਂਜੀ, ਇਹ ਦੇ ਦਾਂਗੇ ਵੀਰ ਕਾਰ ਆਪਾਂ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਇੱਕੋ ਰੇਟ ਦੀ।
ਦੋ ਪਚਾਨਵੇਂ ਦੇ ਵਿੱਚ ਲੈ ਬਾਈ ਹਨਾ।
ਹਾਂਜੀ, ਇਹ ਵੀਹ ਮਾਡਲ ਹੈ ਵੀਰ, ਦੋਨੋਂ ਪੀਬੀ ਨੰਬਰ ਹੈ, ਲੋਕਲ ਨੰਬਰ ਹੈ, ਪੀਬੀ ਪੈਂਹਠ ਤੇ ਪੀਬੀ ਸੱਤਰ।
ਹਾਂ,
ਆਪਣੇ ਕੋਲ ਵੀਰ ਸਾਰੀਆਂ ਕਾਰਾਂ ਜਿੰਨੀਆਂ ਵੀ ਹੈਗੀਆਂ ਚੰਡੀਗੜ੍ਹ ਦੇ ਪੰਜਾਬ ਨੰਬਰ ਆ, ਉਹ ਵੀ ਲੋਕਲ।
ਇਹ ਹੈਗੀ ਫੇਸ ਲਿਫਟ ਤੁਹਾਡੀ, ਇਹ ਤੁਹਾਡੇ ਪਹਿਲਾਂ ਵਾਲੀ ਬਾਈ।
ਹਾਂਜੀ ਪਹਿਲੇ, ਹਾਂਜੀ
ਕੰਡੀਸ਼ਨਾਂ ਪੂਰੀ ਵਧੀਆ ਨੇ ਬਾਈ ਹਨਾ।
ਹਾਂਜੀ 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 ਵੀਰੇ, ਇਹਨਾਂ ਦੀ ਐਵਰੇਜ ਸੇਮ ਕੇ ਦਸ ਵਾਲੀ ਹੁੰਦੀ ਹੈ ਵੀਰ, ਉਹੀ ਅੱਠ ਸੌ ਸੀ ਹਜ਼ਾਰ ਸੀਸੀ।
ਇਹ ਐਵਰੇਜ ਕਿੰਨੀ ਕੁ ਦੇ ਦਿੰਦੀਆਂ ਨੇ?
ਇਹ ਕਮ ਸੇ ਕਮ ਲੋਕਲ ਆਪਾਂ ਨੂੰ ਵੀਹ ਦੀ ਐਵਰੇਜ ਨਾਰਮਲ ਦਊਗੀ ਵੀਰ, ਇਹ ਵੀ ਅਠਾਰਾਂ ਵੀਹ ਦੇ ਨਾਲ।
ਦੇ ਦਿੰਦੀਆਂ ਨੇ। ਕਈਆਂ ਦੇ ਜਿਵੇਂ ਭਲੇ ਉਹ ਕਹਿੰਦੇ ਨੇ ਬਈ ਉਹਨਾਂ ਬਾਰਾਂ ਤੇਰਾਂ ਦੀ ਐਵਰੇਜ ਦਿੰਦੇ, ਕੋਈ ਕੋਈ ਕਹਿੰਦੇ ਨੇ।
ਨਹੀਂ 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 ਵੀਰੇ, ਅੱਠ ਸੌ ਸੀਸੀ ਇੰਜਣ ਹੈ ਵੀਰ, ਸੇਮ ਆਲਟੋ ਵਾਲਾ ਹੀ ਇੰਜਣ ਹੈ, ਕੋਈ ਏਡਾ ਉਹ ਨਹੀਂ ਹੁੰਦਾ ਹੈਗਾ ਜੀ।
ਠੀਕ ਹੈ ਠੀਕ ਹੈ, ਮੈਂ ਕਦੇ ਚਲਾਈ ਨਹੀਂ ਨਾ ਇਹ।
ਹਾਂ ਹਾਂਜੀ ਹਾਂ
ਤੇ ਆਹ ਦੇਖੋ ਬਈ ਅਲਟੋਆਂ ਮਿੱਤਰੋ, ਚਾਰ ਅਲਟੋਆਂ ਖੜੀਆਂ ਨੇ।
ਹਾਂਜੀ ਹਾਂਜੀ
ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਮਰੂਤੀ ਦਾ ਤਾਂ ਬਹੁਤ ਕੁਝ ਖੜਾ ਆਪਣੇ ਲਈ ਬਈ ਇਹ।
ਹਾਂਜੀ ਹਾਂਜੀ। ਇਹ ਆ ਗਈ ਵੀਰ ਦੋ ਹਜ਼ਾਰ ਵੀਹ ਮਾਡਲ, ਗਿਆਰ੍ਹਵੇਂ ਮਹੀਨੇ ਦੀ ਕਾਰ ਹੈ ਵੀਰ।
ਹਾਂ ਠੀਕ ਹੈ,
ਕਾਰ ਦੀ ਫੁੱਲ ਇੰਸ਼ੋਰੈਂਸ ਤੇ ਵਧੀਆ ਸਿਸਟਮ ਵਗੈਰਾ ਲੱਗਿਆ, ਬਲੂਟੁੱਥ ਕਨੈਕਟਿਵ ਵਾਲਾ ਕਨੈਕਟੀਵਿਟੀ ਵਾਲਾ।
ਹੂੰ ਹੂੰ ਹਾਂਜੀ ਹਾਂਜੀ,
ਤੇ ਕਾਰ ਵੀਰ ਇੱਕੋ ਰੇਟ ਦੇ ਦਾਂਗੇ ਤਿੰਨ ਲੱਖ ਪਚਵੰਜਾ ਹਜ਼ਾਰ ਰੁਪਏ ਦੀ, ਵੀਹ ਮਾਡਲ, ਸਟੱਪਣੀ ਅਨਯੂਜ਼ਡ।
ਤਿੰਨ ਪਚਵੰਜਾ ਚ ਮਾਡਲ ਦੋ ਹਜ਼ਾਰ ਵੀਹ। ਲੈ ਵੀ ਤਿੰਨ ਪਚਵੰਜਾ ਦੇ ਵਿੱਚ ਵੀਹ ਮਾਡਲ ਕਾਰ ਬਈ, ਟਾਇਰ ਵਧੀਆ ਕੰਡੀਸ਼ਨ ਦੀ, A one ਕਾਰ ਹੈ ਪੂਰੀ, ਲੈ ਜਾਓ ਜੇ ਕਿਸੇ ਨੇ ਕਾਰ ਲਿਜਾਣੀ ਹੈ ਬਈ ਹਨਾ।
ਹਾਂਜੀ ਹਾਂ ਹਾਂਜੀ।
ਤੇ ਆ ਆ ਗਈ ਸੇਮ।
ਅੱਗੇ ਹਾਂਜੀ ਸੇਮ ਭਾਜੀ, ਅੱਗੇ ਆ ਗਈ ਉੱਨੀ ਮਾਡਲ ਵੀਰ।
ਹਾਂਜੀ ਹਾਂਜੀ,
ਇਹ ਵੀ ਵੀਰ ਪੈਂਤੀ ਚਾਲੀ ਹਜ਼ਾਰ ਚੱਲੀ ਹੈ। ਦੋਨੇ ਕਾਰਾਂ ਦਾ ਸਰਵਿਸ ਰਿਕਾਰਡ ਹੈ, ਦੋਨਾਂ ਦੀ ਸਟੱਪਣੀ ਅਨਯੂਜ਼ਡ ਹੈ ਵੀਰ।
ਠੀਕ ਹੈ, ਓਕੇ।
ਇਹ ਦੋਨੋਂ ਚਾਬੀਆਂ ਪਈਆਂ, ਫੁੱਲ ਇੰਸ਼ੋਰੈਂਸ ਵੀਰ ਕਾਰ ਦੀ।
ਹਾਂਜੀ,
ਕਾਰ ਇੱਕੋ ਰੇਟ ਦੇ ਦਾਂਗੇ ਵੀਰ ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਦੀ, ਤਿੰਨ ਪਚਵੰਜਾ ਤੇ ਤਿੰਨ ਪੈਂਤੀ, ਬਸ ਮਾਡਲ ਦਾ ਫਰਕ ਹੈ ਵੀਰ, ਇੱਕ ਦਾ ਉਹ ਵੀਹ ਮਾਡਲ ਹੈ, ਇਹ ਉੱਨੀ ਮਾਡਲ ਹੈ।
ਤਿੰਨ ਪੈਂਤੀ ਦੇ ਵਿੱਚ, ਠੀਕ ਹੈ, ਓਕੇ। ਲੈ ਵੀ ਬਈ ਵਧੀਆ।
ਹਾਂਜੀ, ਦੋਨੋਂ ਸੇਮ ਕੰਡੀਸ਼ਨ ਹੈ ਵੀਰ, ਸਾਰੀਆਂ ਓਰੀਜਨਲ ਪੇਂਟ ਦੀਆਂ ਕਾਰਾਂ ਨੇ।
ਠੀਕ, ਇਹ ਹੈਗੀ ਕੇ ਟੈਨ।
ਅੱਗੇ ਆ ਗਈ ਵੀਰ ਕੇ ਦਸ ਜੀ।
ਹਾਂਜੀ
ਇਹ ਹੈਗੀ ਵੀਰ ਦੋ ਹਜ਼ਾਰ ਸਤਾਰਾਂ ਮਾਡਲ, ਚੰਡੀਗੜ੍ਹ ਨੰਬਰ ਹੈ ਵੀਰ।
ਹਾਂਜੀ,
ਇੱਕੋ ਰੇਟ ਕਾਰ ਦੇ ਦਾਂਗੇ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ। ਮਾਰਕੀਟ 'ਚ ਕਿਤੇ ਵੀ ਨਹੀਂ ਮਿਲ ਸਕਦੀ, ਸਵਾ ਤਿੰਨ ਤਿੰਨ ਦੇ ਘੱਟ ਲੋਕ ਡਿਮਾਂਡ ਕਰਦੇ ਆ ਵੀਰ।
ਦੋ ਪਚਾਨਵੇਂ
ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਇੱਕੋ ਰੇਟ ਕਾਰ ਦੇ ਦਾਂਗੇ ਵੀਰ।
ਬਈ। ਕਾਰ ਦੀ ਕੰਡੀਸ਼ਨ ਚੈੱਕ ਕਰੋ ਬਈ, ਹੈ ਨਾ ਬਈ ਬਾ ਕਮਾਲ ਕੰਡੀਸ਼ਨ ਦੀ ਹੈ ਪੂਰੀ।
ਹਾਂਜੀ, ਕਾਫੀ ਅਸੈਸਰੀਜ਼ ਐਕਸਟਰਾ ਲੱਗੀਆਂ ਹੋਈਆਂ ਵੀਰ, ਜਿੱਦਾਂ ਰੇਨ ਵਾਈਜ਼ਰ ਹੋ ਗਏ, ਹੈਂਡਲ ਕ੍ਰੋਮ ਹੋ ਗਏ, ਸਾਈਡ ਬੀਡਿੰਗ ਹੋ ਗਈ, ਅਸੈਸਰੀ ਸਾਰੀ ਲੱਗੀ ਹੋਈ ਹੈ ਕਾਰ।
ਹਾਂ, ਥੋੜੇ ਪੈਸਿਆਂ 'ਚ ਕਾਰ ਦਾ ਸੁਪਨਾ ਪੂਰਾ ਕਰਨਾ ਤਾਂ ਲਿਜਾ ਸਕਦੇ ਆ ਬਈ।
ਹਾਂਜੀ ਹਾਂਜੀ।
ਆਹ ਆ ਗਈ ਆਪਣੇ ਲਵੇ ਆਲਟੋ।
ਅਗਰ ਕਿਸੇ ਭਰਾ ਨੇ ਸਿੱਖਣ ਵਾਸਤੇ ਲੈਣੀ ਹੈ ਵੀਰ, ਅੱਠ ਮਾਡਲ ਹੈ, ਅਠਾਈ ਤੱਕ ਪਾਸ ਹੈ ਜੀ।
ਹੂੰ ਹੂੰ
ਇੱਕੋ ਰੇਟ ਕਾਰ ਦੇ ਦਾਂਗੇ ਪਚਾਨਵੇਂ ਹਜ਼ਾਰ ਰੁਪਏ ਦੀ, ਕੋਈ ਬਾਰਗਨਿੰਗ ਨਹੀਂ ਵੀਰ।
ਪੂਰੇ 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 ਪਚਾਨਵੇਂ ਹਜ਼ਾਰ ਰੁਪਈਆਂ ਦੇ ਵਿੱਚ ਆਲਟੋ, ਪਾਸਿੰਗ ਪੂਸਿੰਗ ਡਨ ਹੈ, ਸਾਰਾ ਕੁਝ ਓਕੇ ਹੈ ਬਈ।
ਹਾਂਜੀ ਹਾਂ, ਹਜ਼ਾਰ ਰੁਪਏ ਦੀ। ਹਾਂਜੀ ਹਾਂਜੀ ਹਾਂ।
ਆਹ ਕਾਰ ਵੀ ਲੈ ਜਾਓ ਜੇ ਕਿਸੇ ਨੇ ਕਾਰ ਲੈ ਜਾਣੀ ਆ।
ਨਾਲੇ ਪੇਡ ਨੰਬਰ ਹੈ ਸੰਤਾਲੀ ਸੌ ਨੰਬਰ ਵੀ ਨਾਲ।
ਸੰਤਾਲੀ ਸੌ, ਥੋੜੇ ਥੋੜੇ ਪੈਸਿਆਂ 'ਚ ਕਾਰ ਆ ਬਈ ਹਨਾ।
ਹਾਂਜੀ,
ਤੇ ਲਾਸਟ ਕਾਰ ਤੁਹਾਨੂੰ ਮੈਂ ਦੇ ਰਿਹਾ, ਆਹ ਆ ਗਈ ਆਪਣੇ ਲਵੇ ਫਿਗੋ।
ਦੋ ਹਜ਼ਾਰ ਤੇਰਾਂ ਮਾਡਲ ਵੀਰ, ਦੋ ਹਜ਼ਾਰ ਤੇਰਾਂ ਮਾਡਲ ਹੈ, ਫਸਟ ਓਨਰ ਹੈ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਹਾਂਜੀ,
ਮਾੜਾ ਮੋਟਾ ਮੌਕੇ ਤੇ ਮਾਣ ਤਾਣ ਕਰ ਦਾਂਗੇ ਵੀਰ। ਕਾਰ ਦੇ ਉੱਪਰ ਡੇਢ ਸੌ ਇੱਕ ਚਾਲੀ ਪੰਤਾਲੀ ਦਾ ਲੋਨ ਵੀ ਕਰਾ ਦਾਂਗੇ।
ਲੈ ਠੀਕ ਆ ਬਾਈ।
ਤੇਰਾਂ ਮਾਡਲ ਵੀਰ।
ਇਹ ਸੀਗੀਆਂ ਕਾਰਾਂ, ਮਾਡਲ ਵੀ ਉੱਚੇ ਨੇ ਅੱਜ ਆਪਣੇ ਲਵੇ ਸਾਰੇ, ਲਗਭਗ ਚਾਲੀ ਪੰਜਾਹ ਕਾਰਾਂ ਦਾ ਸਟਾਕ ਹੈਗਾ।
ਹਾਂਜੀ ਹਾਂਜੀ ਹਾਂ।
ਚੈੱਕ ਕਰ ਲਓ, ਸਾਰੀਆਂ ਤੁਹਾਨੂੰ ਮੈਂ ਦਿਖਾਈਆਂ ਨੇ, ਆ ਪਿਛਲੇ ਬਲੌਗ 'ਚ ਦਿੱਤੀਆਂ ਸੀਗੀਆਂ, ਜੇ ਕਿਸੇ ਨੇ ਨਹੀਂ ਦੇਖਿਆ ਜਾ ਕੇ ਚੈੱਕ ਕਰ ਸਕਦੇ ਹੋ। ਜਿਸ ਆਡੀ, ਹੋਂਡਾ ਸਿਟੀ, ਉਧਰ ਹੋਂਡਾ ਅਮੇਜ਼, ਠੀਕ ਹੈ, Corolla, ਇੱਧਰ ਐਕਸਯੂਵੀਆਂ ਦਿੱਤੀਆਂ ਬਈ ਤੁਹਾਨੂੰ ਹਨਾ, ਤੇ ਆਈ ਟੈਨ ਉਧਰ ਤਿੰਨ ਖੜੀਆਂ ਸੀਗੀਆਂ ਆਪਣੇ ਲਵੇ,
ਮੇਜ, ਹਾਂਜੀ ਹਾਂਜੀ, ਕਰੋਲਾ L T S, X U V Mahindra ਦੀਆਂ, ਹਾਂਜੀ, ਆਈ ਟੈਨ ਹੋ ਗਈਆਂ ਜੀ। ਹਾਂਜੀ ਹਾਂ, ਆ ਫਿਗੋ ਵੀ ਖੜੀ ਸੀ ਬਲੈਕ ਰੰਗ ਦੀ।
ਆਈ ਆਈ ਟੈਨ ਪੰਜ ਦਿਖਾਈਆਂ ਤੁਹਾਨੂੰ ਬਈ ਹਨਾ, ਚੈੱਕ ਕਰ ਲਓ।
ਹਾਂਜੀ ਹਾਂਜੀ ਹਾਂ।
ਤੇ ਬਈ ਇਹ ਸਾਰੀਆਂ ਕਾਰਾਂ ਪਿਛਲੇ ਬਲੌਗ ਤੇ ਦਿੱਤੀਆਂ ਨੇ, ਜਾ ਕੇ ਉਹ ਚੈੱਕ ਕਰ ਸਕਦੇ ਹੋ ਤੁਸੀਂ, ਵਧੀਆ ਰੇਟ 'ਚ ਕਾਰਾਂ ਨੇ। ਤੇ ਬਸ ਫਿਰ ਮੈਂ ਦੁਬਾਰਾ ਕਹਿਣਾ, ਵਿਜ਼ਿਟ ਕਰ ਲਿਓ steel deals Mohali sector ਅਠੱਤਰ ਦੇ ਵਿੱਚ ਬਈ ਹਨਾ।
ਅੱਠ, ਹਾਂਜੀ,
ਲੋਨ ਦੀ ਫੈਸਿਲਿਟੀ ਹੈਗੀ ਆ, ਠੀਕ ਆ, ਫਾਈਨਾਂਸ ਪ੍ਰਾਈਵੇਟ ਔਰ ਬੈਂਕ ਵਾਲਾ ਸਾਰਾ ਤੁਹਾਨੂੰ ਮਿਲ ਜਾਣਾ ਨਾ।
ਮੈਂ ਸਾਰੇ ਲੋਨ ਇੰਸ਼ੋਰੈਂਸ ਸਾਰਾ ਕੁਝ ਕਰਵਾ ਕੇ ਦੇ ਦਾਂਗੇ ਵੀਰ। ਕਾਰ ਦੇ ਉੱਪਰ ਕਿਸੇ ਬੰਦੇ ਨੂੰ ਕਿਤੇ ਜਾਣ ਦੀ ਲੋੜ ਨਹੀਂ ਪਊਗੀ ਵੀਰ ਕਿਤੇ, ਨਾ ਹੀ ਟਰਾਂਸਫਰ ਵਾਸਤੇ, ਨਾ ਕਿਸੇ ਪਾਸਿੰਗ ਵਾਸਤੇ ਕਿਤੇ ਵੀ ਜਾਣ ਦੀ ਕੋਈ ਲੋੜ ਨਹੀਂ।
ਬਸ ਹਾਂ, ਤੁਹਾਡਾ ਕੋਈ ਗੇੜਾ ਨਹੀਂ ਲੱਗਦਾ, ਲੋਨ ਵੀ ਘਰੇ ਬੈਠੀ ਹੋ ਜੂ ਤੁਹਾਡਾ, ਤੁਹਾਡੀ ਟਰਾਂਸਫਰ ਕਾਪੀ ਵੀ ਘਰੇ ਬੈਠੀ ਹੋ ਜੂ, ਸਾਰਾ ਕੁਝ ਘਰੇ ਬੈਠੇ ਹੋ ਜੂ ਬਾਈ।
ਹਾਂਜੀ ਹਾਂਜੀ ਹਾਂ
ਇੱਕ ਵਾਰ ਬਸ ਹੋ ਰਿਹਾ ਕਿ ਕਾਰ ਦੀ ਡੀਲ ਕਰ ਦਿਓ।
ਜੀ ਹਾਂਜੀ, ਓਕੇ ਵੀਰੇ।
ਠੀਕ ਹੈ ਫਿਰ ਵੀਰੇ ਨਾ, ਸਤਿ ਸ਼੍ਰੀ ਅਕਾਲ ਬਾਈ।